ਕੀ ਗੱਲ ਹੋਈ ਬਾਈ?
ਗੱਲ ਕੱਲ 11 ਵਜੇ ਖੇਡਦਾ ਖੇਡਦਾ ਸਾਈਕਲ ਤੇ ਐ ਉਹ ਸੇਮ ਨਾਲੇ ਤੋਂ ਪਾਰ ਉਹਨਾਂ ਦੇ ਘਰੇ ਗਿਆ ਖੇਡਦਾ। ਅੱਗੇ ਵੀ ਆਉਂਦੇ ਜਾਂਦੇ ਇੱਕ ਦੂਜੇ ਨਾਲ ਖੇਡਦੇ ਆ। ਖੇਡਦੇ ਖੇਡਦੇ ਇਹਦੇ ਗਲ 'ਚ ਚੇਨੀ ਪਾਈ ਹੋਈ ਸੀ 5 ਤੋਲਿਆਂ ਦੀ ਚਾਂਦੀ ਦੀ। ਉਹ ਚੈਨੀ ਵੇਖ ਤੇ ਉਹਨਾਂ ਅੰਦਰ ਹੀ ਇਹਨੂੰ ਮਰੋੜ ਸੱਟਿਆ, ਅੰਦਰ ਹੀ ਮਾਰ ਕੱਟਿਆ।
ਤੇ ਕੀ ਨਾਮ ਸੀ ਬੱਚੇ ਦਾ ਜੀ?
ਬੱਚੇ ਦਾ ਨਾਂ ਹਰਪ੍ਰੀਤ।
ਤੇ ਕਿੰਨੀ ਉਮਰ ਸੀਗੀ ਜੀ?
ਬੱਚੇ ਦੀ ਉਮਰ 15 ਸਾਲ।
ਅੱਛਾ ਅੱਛਾ। ਬੱਚਾ ਪੜ੍ਹਦਾ ਸੀਗਾ ਜੀ?
ਪੜ੍ਹਦਾ ਰਿਹਾ ਪਹਿਲਾਂ ਤੇ ਮੁੜ ਵਿੱਚੋਂ ਰਾਜੀ ਰਾਜੀ ਲਾਪਰਵਾਹੀਆਂ ਤੇ ਮੁੜ ਛੱਡ ਗਿਆ ਸਕੂਲਾਂ ਦਾ, ਮੈਂ ਨਹੀਂ ਪੜ੍ਹਨਾ। ਐਵੇਂ ਦੋ ਤਿੰਨ ਚਾਰ ਪੜ੍ਹੀਆਂ।
ਤੁਹਾਡਾ ਕੀ ਲੱਗਦਾ ਸੀ?
ਪੋਤਰਾ।
ਠੀਕ।
ਬਾਈ ਜੀ, ਅਸੀਂ ਤਾਂ ਕੰਮ ਧੰਦੇ ਸੀਗੇ ਅਤੇ ਸਾਨੂੰ ਤਾਂ ਸ਼ਾਮ ਨੂੰ ਫੋਨ ਗਿਆ 4 ਵਜੇ ਮੇਰੇ ਵੱਡੇ ਭਤੀਜੇ ਦਾ ਵੀ ਚਾਚਾ ਘਰੇ ਆ ਜਾ, ਆਪਣਾ ਹਰਪ੍ਰੀਤ ਨਹੀਂ ਲੱਭਦਾ। ਅਸੀਂ ਉੱਥੋਂ ਆਏ ਹਾਂ ਵੀ ਪੁੱਛੇ ਕਦੋਂ ਦਾ ਲਾਪਤਾ ਹੈ। ਘਰੇ ਆ ਕੇ ਪਤਾ ਲੱਗੇ ਵੀ 11:30 ਵਜੇ ਦਾ ਗਿਆ ਉਹਨਾਂ ਦੇ ਘਰੇ ਖੇਡਣ। 11:30 ਵਜੇ ਦਾ ਗਿਆ। ਉਸ ਤੋਂ ਬਾਅਦ ਲੱਭਦੇ ਲੱਭਾਉਂਦਿਆਂ ਅਤੇ 3 ਵਜੇ ਸਾਈਕਲ ਛੱਡਣ ਗਏ ਆ ਘਰੇ। 3 ਵਜੇ ਘਰੇ ਸਾਈਕਲ ਛੱਡ ਕੇ ਆਏ ਆ ਕਿ 4 ਵਜੇ ਗਏ ਆ ਛੱਡ ਕੇ, ਅਤੇ ਕਹਿੰਦੇ ਸਾਡਾ ਨਾਂ ਨਾ ਲਿਆ ਜੀ ਵੀ ਤੁਹਾਡਾ ਜਵਾਕ ਕਿੱਥੇ ਹੈ। ਇਹ ਨਹੀਂ ਗੱਲ ਕਰਦੇ ਕਰਾਉਂਦਿਆਂ ਸਾਰੇ ਇਕੱਠੇ ਹੁੰਦੇ ਹੁੰਦੇ ਫਿਰ ਸਾਡੇ ਕੋਲ ਤਾਂ ਹਾਂ ਫਿਰ ਟੱਪਰੀ ਮੱਚ ਗਈ। ਮੱਚਣ ਸਾਰ ਹੀ ਉਸ ਤੋਂ ਬਾਅਦ ਉਹਨਾਂ ਦੇ ਮੁੰਡੇ ਸਾਡੇ ਘਰੇ ਪੁੱਛਣ ਪੁਛਾਉਣ ਗਏ। ਕਹਿੰਦੇ ਅੱਗੇ ਨਹੀਂ ਕਰਦੇ ਕਰਦੇ ਕਹਿੰਦੇ ਅਸੀਂ ਕਿਹੜਾ ਮਾਰਿਆ ਹੈਗਾ। ਅਤੇ ਉਸ ਤੋਂ ਬਾਅਦ ਅਸੀਂ ਕਿਹਾ ਵੀ ਚਲੋ ਠੀਕ ਹੈ। ਅਸੀਂ ਸਾਰੀ ਰਾਤ ਭਾਲ ਕੀਤੀ ਹੈ ਅਤੇ ਰਾਤ ਸਾਨੂੰ 1-1:30 ਵਜੇ ਜਿਨ੍ਹਾਂ 'ਤੇ ਸ਼ੱਕ ਸੀ ਅਤੇ ਉਹਨਾਂ ਦੇ ਖੇਤੋਂ ਹੀ ਲਾਸ਼ ਬਰਾਮਦ ਹੋਈ।
ਕਿੰਨਾ ਦੇ ਸੀ ਆਪਣੇ ਇੱਕ ਮੁੰਡਾ ਤੁਹਾਡਾ ਪੜ੍ਹਦਾ ਸੀਗਾ ਜੀ?
ਨਾ ਜੀ।
ਨਹੀਂ ਜੀ?
ਨਹੀਂ ਜੀ।
ਅੱਛਾ ਅੱਛਾ।
ਇਹ ਘਰੇ ਹੀ ਰਹਿੰਦਾ ਸੀ, ਕਦੇ ਮੇਰੇ ਕੋਲ ਕੰਮ ਚਲਾ ਜਾਂਦਾ ਸੀਗਾ, ਮੇਰੇ ਨਾਲ ਹੀ ਰਹਿੰਦਾ ਸੀਗਾ।
ਕਿੰਨੀ ਕੁ ਉਮਰ ਸੀ?
ਇਹਦੀ 14-15 ਸਾਲ ਸੀਗੀ।
ਅੱਛਾ ਅੱਛਾ।
ਛੋਟਾ ਬੱਚਾ ਹੀ ਸੀਗਾ ਜੀ।
ਅੱਛਾ ਜੀ। ਕਿੰਨੇ ਭੈਣ ਭਰਾ ਸੀ?
ਇਹ ਦੋ ਭਰਾ ਸੀਗੇ ਜੀ।
ਇਹ ਵੱਡਾ ਸੀ ਕਿ ਛੋਟਾ ਸੀ?
ਇਹ ਛੋਟਾ ਸੀਗਾ ਜੀ।
ਅੱਛਾ ਅੱਛਾ।
ਇਸ ਤੋਂ ਵੱਡਾ ਕੰਮ ਲੱਗਿਆ ਰਹਿੰਦਾ, ਬਾਹਰ 10ਵੀਂ ਕਿ 11ਵੀਂ ਪੜ੍ਹਦਾ ਜੀ।
ਅੱਛਾ ਜੀ।
ਇਸ ਦਾ ਮੁੱਦਾ ਜੀ ਅਰਨੀ ਵਾਲਾ ਦੇ ਖੇਤਾਂ ਦੇ ਵਿੱਚੋਂ ਇੱਕ ਬੱਚੇ ਦੀ ਲਾਸ਼ ਮਿਲੀ ਸੀ, ਥੈਲੇ ਦੇ ਵਿੱਚ ਬੰਦ ਸੀਗੀ ਜਿਹੜੀ, ਉਹਦੇ ਸੰਬੰਧ ਦੇ ਵਿੱਚ ਇਹ ਜਿਹੜੀ ਅੱਜ ਪ੍ਰੈਸ ਕਾਨਫਰੰਸ ਬੁਲਾਈ ਗਈ ਹੈ। ਕੱਲ 9/12/25 ਨੂੰ ਕਰੀਬ 11 ਵਜੇ ਸੁਖਵਿੰਦਰ ਸਿੰਘ ਸਨ of Dalip Singh, ਇਹਨਾਂ ਨੇ ਆ ਕੇ ਪੁਲਿਸ ਨੂੰ ਦੱਸਿਆ ਕਿ ਉਹਨਾਂ ਦਾ ਇੱਕ ਲੜਕਾ ਹੈ ਜਿਸ ਦਾ ਨਾਂ ਹਰਪ੍ਰੀਤ ਸਿੰਘ ਹੈ ਤੇ ਉਹ ਸ਼ਾਮ ਤੱਕ ਘਰ ਨਹੀਂ ਆਇਆ।
ਦਿਨੇ ਗਿਆ ਸੀ ਖੇਲਣ ਵਾਸਤੇ ਦੋਸਤਾਂ ਮਿੱਤਰਾਂ ਨਾਲ, ਸ਼ਾਮ ਤੱਕ ਘਰ ਨਹੀਂ ਆਇਆ ਤੇ ਉਸ ਤੋਂ ਬਾਅਦ ਪੁਲਿਸ ਵੱਲੋਂ ਇਸ ਦੀ ਭਾਲ ਕੀਤੀ ਗਈ।
ਜੀ।
ਸਾਡੇ SHO inspector Paramjit ਜੀ ਅਰਨੀਵਾਲਾ ਤੋਂ, ਇੰਚਾਰਜ CIA SPD ਸਾਹਿਬ ਵੀ ਮੌਕਾ ਤੇ ਆਏ ਤੇ SSP ਸਾਹਿਬ ਨੇ ਸਾਰਿਆਂ ਦੀ ਸਪੈਸ਼ਲ ਡਿਊਟੀ ਲਾਈ।
ਹੂੰ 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 ਹੂੰ
ਰਾਤ ਹੀ ਇਸ ਤੇ ਸਾਰਾ ਕੰਮ ਹੋਇਆ ਜੀ।
ਹੂੰ।
ਇਹ ਸਾਰੀਆਂ ਟੀਮਾਂ ਨੇ ਸਾਂਝਾ ਯਤਨ ਕਰਕੇ ਇਸ ਗੱਲ ਦਾ ਪਤਾ ਲਾਇਆ ਕਿ ਇਸ ਲੜਕੇ ਦਾ ਹੈ ਉਸ ਦੇ ਜਿਹੜੇ ਨਾਲ ਦੇ ਸਾਥੀ ਲੜਕਿਆਂ ਨੇ ਕਤਲ ਕੀਤਾ। ਕਤਲ ਕਰਨ ਤੋਂ ਬਾਅਦ ਉਸ ਦੀ ਲਾਸ਼ ਨੂੰ ਖੁਰਦ-ਬੁਰਦ ਕਰਨ ਵਾਸਤੇ ਅਰਨੀਵਾਲਾ ਦੇ ਖੇਤਾਂ ਦੇ ਵਿੱਚ ਥੈਲੇ ਦੇ ਵਿੱਚ ਬੰਦ ਕਰਕੇ ਉਸ ਨੂੰ ਸੁੱਟ ਕੇ ਆਏ।
ਜੀ।
ਸਰ, ਇਹਨਾਂ ਨੇ ਜਦੋਂ ਕਤਲ ਕੀਤਾ, ਉਹਦੇ 'ਚ ਕੀ ਵਰਤਿਆ, ਕਤਲ ਕਰ ਕਿਸ ਤਰੀਕੇ ਕੀਤਾ?
ਇਹਨਾਂ ਨੇ ਜੀ ਕਤਲ ਕਰਨ ਵਾਸਤੇ ਇੱਟਾਂ ਦੀ ਵਰਤੋਂ ਕੀਤੀ ਤੇ ਇੱਟਾਂ ਮਾਰ ਕੇ ਉਸ ਦਾ ਸਿਰ ਹੈ, ਮੂੰਹ ਹੈ, ਸਿਰ ਦੀ ਬੈਕ ਸਾਈਡ ਹੈ, ਕੰਨ ਹੈ, ਗਰਦਨ ਹੈ, ਇਹਦੇ ਤੇ ਭਾਰੀ ਸੱਟਾਂ ਮਾਰੀਆਂ, ਜਿਸ ਕਾਰਨ ਹੈ ਜਿਹੜਾ ਹਰਪ੍ਰੀਤ ਸਿੰਘ ਦੀ ਮੌਤ ਹੋ ਗਈ।
ਠੀਕ ਹੈ ਜੀ।
ਸਰ, ਇਹਦੇ ਕਤਲ ਦਾ ਕਾਰਨ ਕੀ ਰਿਹਾ?
ਕਤਲ ਦਾ ਜਿਹੜਾ ਮੇਨ ਕਾਰਨ ਹੈ ਜੀ, ਉਹ ਲਾਲਚ ਹੈ, ਕਿਉਂਕਿ ਗਰੀਬ ਘਰਾਂ ਦੇ ਬੱਚੇ ਨੇ, ਲੇਬਰ ਕਲਾਸ ਦੇ ਬੱਚੇ ਨੇ, ਦੋਸਤ ਸੀ ਇਹਦੇ, ਤੇ ਜਿਹੜਾ ਮਰਨ ਵਾਲਾ ਉਸ ਦੇ ਗਲ ਦੇ ਵਿੱਚ ਇੱਕ ਚੰਨੀ ਪਾਈ ਹੋਈ ਸੀ ਚਾਂਦੀ ਦੀ, ਉਹ ਤਕਰੀਬਨ 6-7 ਹਜ਼ਾਰ ਰੁਪਏ ਦੀ ਸੀਗੀ।
ਜੀ।
ਤੇ ਉਸ ਦੇ ਕਾਰਨ ਹੀ ਇਹਨਾਂ ਦਾ ਆਪਸ ਦੇ ਵਿੱਚ ਉਹਦੇ ਵਾਸਤੇ ਹੀ ਤਕਰਾਰ ਹੋਇਆ ਤੇ ਉਹੀ ਕਤਲ ਦਾ ਕਾਰਨ ਬਣ ਗਿਆ।
ਸਰ, ਪਹਿਲਾਂ ਵੀ ਇਹ ਕਿਸੇ ਕ੍ਰਾਈਮ ਨਾਲ ਸੰਬੰਧਿਤ ਸੀ?
ਨਹੀਂ, ਅਜੇ ਤੱਕ ਇਹ ਗੱਲ ਸਾਹਮਣੇ ਨਹੀਂ ਆਈ ਜੀ ਵੀ ਪਹਿਲਾਂ ਇਹਨਾਂ ਨੇ ਕੋਈ ਕ੍ਰਾਈਮ ਕੀਤਾ। ਬਾਕੀ ਅਸੀਂ ਰਿਕਾਰਡ ਚੈੱਕ ਕਰ ਰਹੇ ਹਾਂ, ਬਟ ਅਜੇ ਤੱਕ ਇਹ ਕੋਈ ਗੱਲ ਨਹੀਂ। ਹਾਂ, ਇਹ ਜ਼ਰੂਰ ਹੈ ਕਿ ਇਹ ਜੋ ਦੋ ਲੜਕਿਆਂ ਨੂੰ ਅਸੀਂ ਕਾਬੂ ਕੀਤਾ ਹੈ, ਉਹਨਾਂ ਦੇ ਵਿੱਚੋਂ ਇੱਕ ਦਾ ਨਾਂ ਜਸਕਰਨ ਸਿੰਘ ਹੈ, ਉਹ ਪਲੱਸ 2 ਫੇਲ ਹੈ, ਔਰ ਇੱਕ ਜਤਿਨ ਕੁਮਾਰ ਹੈ, ਉਹ ਪਲੱਸ 2 ਹੀ ਪਾਸ ਹੈ, ਉਸ ਤੋਂ ਬਾਅਦ ਸਕੂਲ ਡ੍ਰੌਪ ਆਊਟ ਨੇ।
ਬੱਚੇ ਦੀ ਉਮਰ ਕੀ ਹੈ?
ਬੱਚੇ ਦੀ, ਮਰਨ ਵਾਲੇ ਦੀ ਜਿਹੜੀ ਉਮਰ ਹੈ, ਕਰੀਬਨ 14 ਸਾਲ ਹੈ ਜੀ।
ਸਰ, ਇਹ ਬੱਚਾ ਮੰਨ ਲਓ ਉਹਨਾਂ ਦੇ ਘਰੇ ਗਿਆ, ਪਹਿਲਾਂ ਵੀ ਇਸ ਤੋਂ ਜਾਂਦਾ ਰਹਿੰਦਾ ਸੀ ਉੱਧਰ?
ਬਿਲਕੁਲ ਜੀ, ਇਹ ਦੋਸਤ ਸੀ ਆਪਸ ਦੇ ਵਿੱਚ।
ਠੀਕ ਹੈ ਜੀ।
ਇਹ ਇੱਕ ਸੁਖਚੈਨ ਸਿੰਘ ਉਰਫ ਸੁਖੀ ਹੈ, ਉਸ ਦੇ ਘਰ ਗਿਆ ਸੀ ਤੇ ਉੱਥੇ ਹੀ ਇਹ ਜਿਹੜੀ ਸਾਰੀ ਵਾਰਦਾਤ ਨੂੰ ਅੰਜਾਮ ਹੋਇਆ।
ਜੀ। ਠੀਕ ਹੈ ਜੀ। ਠੀਕ ਹੈ ਜੀ। ਇਹ ਸਰ, ਜਦੋਂ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ, ਉਦੋਂ ਜਿਹੜਾ ਅਕਿਊਜ਼ਡ ਸੀ, ਉਹਨਾਂ ਦੇ ਘਰੇ ਪਰਿਵਾਰ 'ਚ ਕੋਈ ਕੌਣ ਸੀਗਾ, ਮੰਨ ਲਓ ਕੋਈ ਹੈ ਸੀ?
ਨਹੀਂ ਜੀ, ਪਰਿਵਾਰ ਦੇ ਵਿੱਚ ਇਹਨਾਂ ਦੇ ਘਰ ਕੋਈ ਨਹੀਂ ਸੀ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇਹ ਗਰੀਬ ਲੇਬਰ ਕਲਾਸ ਦੇ ਬੱਚੇ ਨੇ।
ਹੂੰ।
ਦੋਵਾਂ ਦੇ ਜਿਹੜੇ ਮਾਤਾ ਪਿਤਾ ਨੇ, ਉਹ ਲੇਬਰ ਕਰਨ ਗਏ ਹੋਏ ਸੀ।
ਠੀਕ ਹੈ ਜੀ। ਸਰ, ਇਹਨਾਂ ਨੇ ਜਿਹੜੀ ਉੱਥੇ ਮੰਨ ਲਓ ਇਹ ਕਿਵੇਂ ਪਤਾ ਲੱਗਾ ਕਿ ਉੱਥੇ ਇਹਨਾਂ ਨੇ ਲਾਸ਼ ਸੁੱਟੀ ਹੋਈ ਆ, ਉਸ ਬਾਰੇ ਕਿਸ ਤਰ੍ਹਾਂ ਜਾਣਕਾਰੀ ਮਿਲੀ?
ਇਹ ਸਭ ਤੋਂ ਪਹਿਲਾਂ ਤਾਂ ਇਸ ਗੱਲ ਦਾ ਪਤਾ ਲਾਇਆ ਗਿਆ ਜੀ ਕਿ ਬੱਚਾ ਆਖਰੀ ਵਾਰੀ ਕਿਸ ਦੇ ਨਾਲ ਦੇਖਿਆ ਗਿਆ।
ਠੀਕ ਹੈ ਜੀ।
ਉਸ ਤੋਂ ਹੀ ਅੱਗੇ ਸਾਰੀ ਲੀਡ ਚੱਲੀ ਤੇ ਸੁਖਚੈਨ ਸਿੰਘ ਸੁਖੀ ਨੂੰ ਜਦੋਂ ਕਾਬੂ ਕੀਤਾ ਤੇ ਹੌਲੀ-ਹੌਲੀ ਉਸ ਨੂੰ ਪਤਾ ਕਰਨ ਦੀ ਕੋਸ਼ਿਸ਼ ਕੀਤੀ, ਉਸ ਦੇ ਨਾਲ ਦੇ ਸਾਥੀਆਂ ਬਾਰੇ ਪਤਾ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਇਹ ਜਿਹੜੀ ਸਾਰੀ ਗੱਲ ਸਾਹਮਣੇ ਆਈ ਜੀ।
ਸਰ, ਹੁਣ ਇਹਨਾਂ ਤੇ ਅਗਲੀ ਕਾਰਵਾਈ ਕੀ ਹੋਏਗੀ?
ਇਹ ਅਰੈਸਟ ਹੋ ਗਏ ਜੀ ਇਹ?
ਬਿਲਕੁਲ ਜੀ, ਇਹਨਾਂ ਦੇ ਵਿੱਚੋਂ ਦੋ ਜਿਹੜੇ ਲੜਕੇ ਹੈ ਉਹ ਅਰੈਸਟ ਹੋ ਚੁੱਕੇ ਆ। ਇੱਕ ਦਾ ਨਾਮ ਜਸਕਰਨ ਸਿੰਘ ਉਰਫ ਕਰਨ ਹੈ, ਇਹ ਅਰਨੀਵਾਲਾ ਸ਼ੇਖ ਸੁਭਾਨ ਦਾ ਰਹਿਣ ਵਾਲਾ ਹੈ, ਦੀ ਉਮਰ 21 ਸਾਲ ਹੈ। ਦੂਸਰੇ ਦਾ ਨਾਮ ਜਤਿਨ ਕੁਮਾਰ ਉਰਫ ਮਾਣੂ ਹੈ, ਉਹ ਵੀ ਤਕਰੀਬਨ 19 ਸਾਲ ਦਾ ਹੈ, ਅਰਨੀ ਵਾਲੇ ਦਾ ਰਹਿਣ ਵਾਲਾ ਹੈ। ਤੇ ਜਿਹੜਾ ਤੀਸਰਾ ਹੈ ਉਹ ਮਾਈਨਰ ਹੈ ਤੇ ਉਹਦੇ ਖਿਲਾਫ ਹੈ ਜਿਹੜਾ ਜੁਵੀਨਾਈਲ ਐਕਟ ਦੇ ਤਹਿਤ ਜੋ ਵੀ ਪ੍ਰੋਵੀਜ਼ਨਸ ਹੈਗੀਆਂ, ਉਹਦੇ ਤਹਿਤ ਕਾਰਵਾਈ ਕੀਤੀ ਜਾਵੇ।
ਜੀ। ਸਰ, ਇਹਨਾਂ ਨੂੰ ਕੋਈ ਪੁਲਿਸ ਰਿਮਾਂਡ ਵਾਸਤੇ ਇਹਨਾਂ ਦਾ ਜਾਂ ਕੋਈ ਪੇਸ਼ ਕੀਤਾ ਜਾਂ ਜੇ ਨਹੀਂ ਜੀ?
ਬਿਲਕੁਲ ਜੀ, ਇਹਨਾਂ ਦਾ ਪੁਲਿਸ ਰਿਮਾਂਡ ਲਵਾਂਗੇ ਕਿਉਂਕਿ ਹੋਰ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਇਸ ਕਤਲ ਦੇ ਪਿੱਛੇ ਹੋਣਗੀਆਂ ਤੇ ਉਹਨਾਂ ਬਾਰੇ ਸਾਰਾ ਪਤਾ ਕੀਤਾ ਜਾਊਗਾ।
ਠੀਕ ਹੈ ਜੀ।